ਸਰ, ਕੀ ਕਹਿਣਾ ਚਾਹੋਗੇ ਕਿ ਇੰਨੇ ਸਾਲ ਹੋ ਗਏ ਕਿ ਚੁਰਾਸੀ ਦਾ ਇਨਸਾਫ ਨਹੀਂ ਮਿਲਿਆ ਹਾਲੇ ਤੱਕ?
ਚੁਰਾਸੀ ਦਾ ਇਨਸਾਫ ਮਿਲਿਆ ਨਹੀਂ, ਦਿੱਤਾ ਨਹੀਂ ਗਿਆ। ਮਿਲ ਸਕਦਾ ਸੀ ਅਗਰ ਕਾਂਗਰਸ ਨੇ ਮੰਨਿਆ ਹੁੰਦਾ, ਕਿਉਂਕਿ ਜਦੋਂ ਇਹ ਧੱਬਾ ਕਾਂਗਰਸ ਤੇ ਲੱਗ ਗਿਆ ਔਰ ਤੁਸੀਂ ਹਜ਼ਾਰਾਂ ਨਿਰਦੋਸ਼ ਸਿੱਖ ਦਿੱਲੀ ਦੀ ਔਰ ਦੇਸ਼ ਦੀ ਸੜਕਾਂ ਤੇ ਜੋ ਜਿੱਥੇ ਮਿਲਿਆ, ਟ੍ਰੇਨ 'ਚ ਮਿਲਿਆ, ਬੱਸ 'ਚ ਮਿਲਿਆ, ਸਾਈਕਲ ਤੇ ਮਿਲਿਆ, ਘਰ ਜਾਂਦਾ ਮਿਲਿਆ, ਅਫਸਰ ਹੈ, ਕੋਈ ਮਜ਼ਦੂਰ ਹੈ, ਸਿਰਫ ਇਸ ਕਰਕੇ ਮਾਰਤਾ ਗਿਆ ਕਿ ਉਹ ਸਿੱਖ ਹੈਗਾ। ਤੇ ਮੈਂ ਇਸ ਚੀਜ਼ ਨੂੰ ਹਮੇਸ਼ਾ ਸਵਾਲ ਕਰਦਾ ਕਿ ਦੇਖੋ ਜੀ, ਜਦੋਂ ਮਹਾਤਮਾ ਗਾਂਧੀ ਜੀ ਦੀ ਹੱਤਿਆ ਹੋਈ, ਨਥੂਰਾਮ ਗੋਡਸੇ ਨੇ ਮਾਰਿਆ, ਤੇ ਇੱਕ ਨਾਮ ਲੈਂਦੇ, ਨਥੂਰਾਮ ਗੋਡਸੇ ਨੇ ਮਾਰਿਆ। ਆਪਾਂ ਇਹ ਤੇ ਨਹੀਂ ਕਹਿੰਦੇ ਕਿ ਪੂਰੇ ਧਰਮ ਨੇ, ਹਿੰਦੂ ਧਰਮ ਨੇ ਮਾਰਤਾ। ਜਦੋਂ ਰਾਜੀਵ ਗਾਂਧੀ ਜੀ ਦੀ ਹੱਤਿਆ ਹੋਈ, ਤਮਿਲ ਦੇ ਲੋਕਾਂ ਨੇ ਮਾਰਿਆ ਸੀ, ਤੇ ਨਹੀਂ ਕਹਿੰਦੇ ਸਾਰੇ ਹਿੰਦੂ ਲੋਕਾਂ ਨੇ ਮਾਰਤਾ। ਜਦੋਂ ਦੋ ਬੰਦਿਆਂ ਨੇ ਮਾਰਿਆ ਤੇ ਸਾਰੇ ਸਿੱਖਾਂ ਨੂੰ ਦੋਸ਼ੀ ਸਮਝ ਕੇ ਤੁਸੀਂ ਸੜਕ ਤੇ ਜਿੰਦਾ ਕਿਉਂ ਜਲਾਇਆ? ਕੀ ਉਹਨਾਂ ਦਾ ਅਪਰਾਧ ਸੀ ਕਿ ਉਹਨਾਂ ਦੇ ਸਿਰ ਤੇ ਪੱਗ ਸੀਗੀ? ਉਹ ਆਪਣੇ ਪਰਿਵਾਰ ਦੀ ਪਾਲਣਾ ਕਰ ਰਹੇ ਸੀ। ਕੋਈ ਵਿਚਾਰਾ ਆਟੋ ਰਿਕਸ਼ਾ ਚਲਾ ਰਿਹਾ, ਕੋਈ ਰਿਕਸ਼ਾ ਚਲਾ ਰਿਹਾ, ਔਰ ਬਹੁਤ ਗਰੀਬ ਘਰ ਦੇ ਬੰਦੇ ਵੀ ਤੁਸੀਂ ਜਾ ਕੇ ਉਹਨਾਂ ਦੀ ਕਲੋਨੀਆਂ ਜਾ ਕੇ ਜਿੰਦਾ ਜਲਾ ਦਿੱਤੇ। ਔਰ ਸਿਰਫ ਜਿੰਦਾ ਨਹੀਂ ਜਲਾਏ, ਉਹਨਾਂ ਦੀ ਜਲਦੀ ਹੋਈ ਬੋਡੀਜ਼ ਦੇ ਨਾਲ ਖੜ ਕੇ ਉਹਨਾਂ ਦੇ ਬੱਚਿਆਂ ਨਾਲ ਬਲਾਤਕਾਰ ਹੋਈ। ਅੱਜ ਤੁਸੀਂ ਉਨਾਵ ਦੇ ਬਾਰੇ ਬੋਲ ਰਹੇ ਹੋ, ਅੱਜ ਤੁਸੀਂ ਗੱਲਾਂ ਕਰ ਰਹੇ ਹੋ ਹਾਥਰਸ ਦੀਆਂ। ਜੋ ਕਾਂਗਰਸੀਆਂ ਨੇ ਕੀਤਾ ਉਹ ਇੰਨਾ ਕਰੂਅਲ ਹੈ ਕਿ ਅਗਰ ਉਹ ਲੋਕਾਂ ਤੱਕ ਜਾਏਗਾ ਤੇ ਸ਼ਾਇਦ ਲੋਕ ਸੋ ਵੀ ਨਾ ਪਾਣ।
ਸਰ, ਇਨਸਾਫ ਦੀ ਮੰਗ ਲਗਾਤਾਰ ਜਾਰੀ ਹੈ ਹਰ ਇੱਕ ਕਰ, ਲੇਕਿਨ ਅੱਜ ਸੜਕ ਤੇ ਕਿਉਂ ਉਤਰੇ ਹੈਗੇ ਹੋ?
ਦੇਖੋ ਜੀ, ਅਸੀਂ ਸੜਕ ਤੇ ਤਾਂ ਉਤਰੇ ਵੀ Rahul ਔਰ Priyanka ਦੇ ਆਉਣ ਤੋਂ ਬਾਅਦ ਸਾਨੂੰ ਇੱਕ ਬਦਲਾਅ ਦੀ ਉਮੀਦ ਸੀ ਕਿ ਜਦੋਂ ਉਹ ਗੱਲ ਕਰ ਰਹੇ ਸੀ, ਸਾਨੂੰ ਉਮੀਦ ਸੀ ਕਿ ਐਟਲੀਸਟ ਇਹਨਾਂ ਬੱਚਿਆਂ ਦੀ ਹਾਲਾਂਕਿ ਕੋਈ ਗਲਤੀ ਨਹੀਂ ਸੀਗੀ, ਪਰ ਇਹ ਕਾਂਗਰਸ ਪਾਰਟੀ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਜਾ ਕੇ ਚੱਲ ਕੇ, ਜੋ ਕਿ ਚੁਰਾਸੀ ਦੀ ਕਲੋਨੀ ਹੈ, ਵਿਧਵਾ ਕਲੋਨੀ, ਉਸ ਕਲੋਨੀ ਜਾ ਕੇ ਉਸ ਪਰਿਵਾਰਾਂ ਤੋਂ ਮਾਫੀ ਮੰਗਣਗੇ ਜਿਨ੍ਹਾਂ ਦੇ ਬੇਕਸੂਰ ਬੱਚੇ, ਬੇਕਸੂਰ ਬੰਦੇ ਕਾਂਗਰਸ ਨੇ ਆਪਣੇ ਸ਼ਾਸਨ ਦੇ ਅੰਦਰ ਬੜੀ ਹੀ ਘ੍ਰਿਣਾ ਦੇ ਨਾਲ ਟਾਇਰ ਪਾ ਕੇ, ਤੇਲ ਪਾ ਕੇ, ਕੈਮੀਕਲ ਪਾ ਕੇ ਜ਼ਿੰਦਾ ਜਲਾਤੇ। ਇਸ ਤੋਂ ਜ਼ਿਆਦਾ ਮਾੜੀ ਹੱਤਿਆ ਕਿਸੇ ਦੀ ਹੋ ਨਹੀਂ ਸਕਦੀ। ਤੇ ਆਪਾਂ ਪਹਿਲੇ ਤੇ ਦੇਖੋ ਜਸਟਿਸ ਤੇ ਆਪਾਂ ਸੁਪਰੀਮ ਕੋਰਟ 'ਚ ਲੜ ਹੀ ਰਹੇ ਹਾਂ, ਪਰ ਐਟ ਲੀਸਟ ਇਹਨਾਂ ਨੂੰ ਚੱਲ ਕੇ ਉੱਥੇ ਕਾਂਗਰਸ ਵੱਲੋਂ, ਆਪਣੇ ਪਰਿਵਾਰ ਵੱਲੋਂ, ਇਹਨਾਂ ਦੇ ਪਿਤਾ ਨੇ ਬਿਆਨ ਦਿੱਤਾ ਕਿ ਦੇਖੋ ਜਬ ਬੜਾ ਪੇੜ ਗਿਰਤਾ ਹੈ ਤੋ ਧਰਤੀ ਹਿਲਤੀ ਹੈ। ਉਹਨਾਂ ਨੇ ਜਸਟੀਫਾਈ ਕਰਤੇ ਨੇ ਬਲਾਤਕਾਰ, ਲੁੱਟ ਔਰ ਸਾਰੀ ਚੀਜ਼ਾਂ ਨੂੰ, ਕਤਲਾਂ ਨੂੰ ਜਸਟੀਫਾਈ ਕਰਤਾ। ਅਸੀਂ ਕਹਿੰਦੇ ਆਪਣੇ ਪਿਤਾ ਦੇ ਬਿਆਨ ਦੀ ਵੀ ਮਾਫੀ ਮੰਗੋ, ਔਰ ਜਦੋਂ ਤੱਕਰ ਇਹ ਮਾਫੀ ਨਹੀਂ ਆਏਗੀ, ਆਪਾਂ ਇਦਾਂ ਹੀ ਲੜਦੇ ਰਹਾਂਗੇ।